ਇਸ ਭੈਣ ਦੇ ਵਿਆਹ ਲਈ ਤੁਹਾਡਾ ਇੱਕ ਇੱਕ ਸ਼ੇਅਰ ਮਦਦ ਕਰੇਗਾ। ਧੀਆਂ ਭੈਣਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੋ ਮਦਦ ਨਹੀਂ ਕਰ ਸਕਦੇ, ਜੋ ਮਦਦ ਕਰ ਸਕਦੇ ਆ ਦੋਸਤੋ, ਆਪ ਜੀ ਨੂੰ ਪਰਿਵਾਰ ਦਾ ਸਿੱਧਾ direct phone number, account number, address ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪਹੁੰਚੇ ਸੀ ਭੈਣ ਰੂਬੀ ਕੌਰ ਦੇ ਘਰ, ਜਿਸ ਦਾ ਵਿਆਹ 18 ਜਨਵਰੀ ਦਾ ਰੱਖਿਆ ਗਿਆ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਹੈ। ਨਾ ਪਿਤਾ ਹੈਗਾ ਸਿਰ ਤੇ, ਨਾ ਹੀ ਮਾਤਾ ਹੈਗੀ ਹੈ ਤੇ ਨਾ ਹੀ ਭਰਾ ਹੈਗਾ। ਆਪਣੇ ਨਾਨਾ ਨਾਨੀ ਦੇ ਕੋਲ ਰਹਿ ਰਹੀਆਂ ਦੋਨੇ ਭੈਣਾਂ। ਆਪ ਜੀ ਤਸਵੀਰ ਦੇਖ ਰਹੇ ਹੋ ਸਕਰੀਨ ਦੇ ਉੱਪਰ, ਜਿਹੜੀ ਵਿਚਾਲੇ ਵਾਲੀ ਭੈਣ ਆ ਉਹਦਾ ਵਿਆਹ ਆ, ਜਿਹੜੀ ਨਾਲ ਛੋਟੀ ਭੈਣ ਤੇ ਨਾਲ ਜਿਹੜੀ ਉਹ ਨਾਨੀ ਆ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ। ਆਪ ਜੀ ਨੂੰ ਪਰਿਵਾਰ ਦਾ ਸਿੱਧਾ direct phone number, account number provide ਕੀਤਾ ਜਾਊਗਾ। ਆਪ ਜੀ ਸਿੱਧਾ ਪਰਿਵਾਰ ਦੀ ਮਦਦ ਕਰ ਸਕਦੇ ਹੋ। ਇਹ ਪਰਿਵਾਰ ਮਮਦੋਟ ਹਥਾੜ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਆ। ਆਪ ਜੀ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰ ਤੇ ਫੋਨ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ, 90274000004, 9027440004। ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਤੁਸੀਂ ਇਸ ਪਰਿਵਾਰ ਦੀ ਮਦਦ ਕਰੋਗੇ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।